ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਵਰ ਸ਼੍ਰੀ ਹਰਿ ਗੋਬਿੰਦ। ਹਰਿ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਸ਼ਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਓ ਦਦ ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਏ। ਡੰਡਉਤ ਬੰਦਨ ਅਨੇਕ ਬਾਰ। ਸਰਬ ਕਲਾ ਸਮਰੱਥ।
ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੋ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਨੁਜ ਆਪਣੇ ਕੋ ਸਮਝਾਵੈ, ਨਾਹੀ ਤਾ ਕੋਠਾ ਗ੍ਰਾਮ ਛਿਨਾਵੈ। ਦਿਉ ਬਿਗਾਰ ਕਾਰ ਮੈਂ ਸਾਰੋ, ਸਹਿਤ ਕੁਟੰਬ ਗਹੂੰ ਦੁਖ ਭਾਰੋ। ਅਨੁਜ ਆਪਣੇ ਕੋ ਸਮਝਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਛਬਰ ਤਖਤ ਛਤਰਾਂ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਸਿੱਖ ਕੌਮ ਦੇ ਮਹਾਨ ਸ਼ਹੀਦ ਮਹਾਨ ਜਰਨੈਲ ਸਿੰਘ ਸਾਹਿਬ ਧੰਨ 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 ਅਮਰ ਸ਼ਹੀਦ ਜਥੇਦਾਰ baba hanuman singh ji ਮਹਾਰਾਜ, ਕੌਮ ਦੇ ਮਹਾਨ ਸ਼ਹੀਦਾਂ ਦੇ ਪਾਵਨ ਚਰਨਾਂ ਨਾਲ ਨਿਵਾਜੀ ਹੋਈ ਪਵਿੱਤਰ ਧਰਤੀ ਸ਼ਹੀਦੀ ਅਸਥਾਨ Gurudwara Singh Shaheedan Sohana ਵਿਖੇ ਸੰਧਿਆ ਦੇ ਦੀਵਾਨ ਅੰਦਰ ਆਪ ਸਮੁੱਚੀਆਂ ਗੁਰਸਿੱਖ ਸੰਗਤਾਂ ਸਰਬੱਤ ਮਾਈ ਭਾਈ ਦੂਰੋਂ ਨੇੜੋਂ ਚੱਲ ਕੇ ਨਤਮਸਤਕ ਹੋਣ ਦੇ ਲਈ ਔਰ ਪਾਵਨ ਅਸਥਾਨ ਦੇ ਉੱਪਰ ਚੱਲ ਰਹੀ ਲੜੀਵਾਰ ਗੁਰ ਇਤਿਹਾਸ ਦੀ ਕਥਾ, ਜਿਸ ਪਾਵਨ ਕਥਾ ਨੂੰ ਸਰਵਣ ਕਰਨ ਵਾਸਤੇ ਆਪ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਸਾਹਿਬ ਜੀ ਨੇ ਕਿਰਪਾ ਕੀਤੀ, ਸਤ ਸੰਗਤ ਕਰਨ ਦਾ, ਗੁਰੂ ਗੋਦ ਅੰਦਰ ਬੈਠਣ ਦਾ ਸਮਾਂ ਬਖਸ਼ਿਆ। ਆਓ ਇਸ ਸਮੇਂ ਦਾ ਸਤਿਗੁਰਾਂ ਦੇ ਚਰਨਾਂ ਦੇ ਵਿੱਚੋਂ ਲਾਹਾ ਲੈਣ ਦਾ ਯਤਨ ਕਰੀਏ। ਅੱਜ ਆਪ ਜੀ ਦੇ ਨਾਲ ਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਉਚਾਰਨ ਕੀਤਾ ਹੋਇਆ ਮੁਖਵਾਕ, ਉਹਦੀ ਅੱਜ ਆਪਾਂ ਆਰੰਭਤਾ ਨਾਲ ਕਰਾਂਗੇ। ਹਰ ਰੋਜ਼ ਯਤਨ ਕਰਾਂਗੇ ਵੀ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਵਿਚਾਰ ਵੀ ਨਾਲ ਕਰੀਏ, ਨਾਲ ਨਾਲ ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਇਤਿਹਾਸ ਜਿੱਥੇ ਸਰਵਣ ਕਰਦੇ ਆ, ਉਥੇ ਬਾਣੀ ਨਾਲ ਜੁੜਨਾ ਇਹ ਸਾਡਾ ਮੁੱਢਲਾ ਫਰਜ਼ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਬਚਨ ਗੌੜੀ ਕੀ ਵਾ ਗੁਜਰੀ ਕੀ ਵਾਰ ਦਾ ਹੈ। ਇੱਕ ਗੁਜਰੀ ਕੀ ਵਾਰ ਪੰਜ ਸੌ ਤੇ ਅੱਠ ਅੰਗ ਤੋਂ ਆਰੰਭ ਹੁੰਦੀ ਆ।
ਔਰ ਦੂਸਰੀ ਪੰਜ ਸੌ ਸਤਾਰਾਂ ਅੰਗ ਤੋਂ ਆਰੰਭ ਹੁੰਦੀ ਹੈ। ਇਹ ਦੂਸਰੀ ਵਾਰ ਦਾ ਪਾਵਨ ਬਚਨ ਆ, ਸਤਵਾਂ ਸ਼ਲੋਕ ਆ ਸਤਿਗੁਰਾਂ ਦੀ ਪਾਵਨ ਬਾਣੀ ਦਾ। ਉੱਨੀ ਅੰਗ ਦੇ ਉੱਪਰ ਇਹ ਪਾਵਨ ਸ਼ਬਦ ਸੁਭਾਏ ਮਾਨਿਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਉਸ ਜਗਿਆਸੂ ਦੇ ਲਈ ਇੱਥੇ ਬਚਨ ਕਰਦੇ ਆ, ਜਿਸ ਇਨਸਾਨ ਨੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਆਪਣੀ ਪ੍ਰੀਤ ਜੋੜ ਲਈ ਆ ਔਰ ਪ੍ਰੀਤ ਜੋੜ ਕੇ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਐਡਾ ਕੁ ਭਰੋਸਾ ਬੱਝ ਚੁੱਕੇ ਹੈ ਕਿ ਸੰਸਾਰ ਦੇ ਅੰਦਰ ਜਿਹੜੀਆਂ ਕਾਮ ਕ੍ਰੋਧ ਦੀਆਂ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਉੱਠਦੀਆਂ ਨੇ ਨਾ, ਇਹਨਾਂ ਵਿਕਾਰਾਂ ਦੀਆਂ ਲਹਿਰਾਂ ਦੇ ਵਿੱਚੋਂ ਜੇ ਕੋਈ ਬਚਾ ਸਕਦਾ ਹੈ ਉਹ ਕੇਵਲ ਤੇ ਕੇਵਲ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਆ। ਆਰੰਭਤਾ ਹੁੰਦੀ ਹੈ ਸ਼ਬਦ ਦੀ, ਸ਼ਲੋਕ ਮਹੱਲਾ ਪੰਜਵਾਂ, ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਬਚਨ ਇੱਥੇ ਵਰਤਿਆ ਨਾ, ਸੋ ਥਾਨ ਦਾ ਅਰਥ ਹੁੰਦਾ ਸੁਹਾਵਣੀ ਜਗ੍ਹਾ, ਚੰਗੀ ਜਗ੍ਹਾ। ਹਰ ਇੱਕ ਚੀਜ਼ ਕਿਸੇ ਨਾਲ ਜੁੜੀ ਹੋਈ ਹੈ। ਜਿਵੇਂ ਮੈਂ ਇੱਕ ਦਿਨ ਪਿੱਛੇ ਵੀ ਆਪ ਜੀ ਨੂੰ ਸ਼ਾਇਦ ਬੇਨਤੀ ਕੀਤੀ ਸੀ, ਜਿਵੇਂ ਦਰਖਤ ਨੇ ਨਾ, ਇਹਨਾਂ ਦੀਆਂ ਜੜ੍ਹਾਂ ਧਰਤੀ ਨਾਲ ਜੁੜੀਆਂ ਨੇ, ਇਹਨਾਂ ਨੂੰ ਪੱਟ ਦਿਓਗੇ ਸੁੱਕ ਜਾਣਗੇ। ਵੱਡੇ ਵੱਡੇ ਪਹਾੜਾਂ ਨੂੰ ਦੇਖਦੇ ਆ, ਆਪਣੀ ਜੜ ਧਰਤੀ ਦੇ ਵਿੱਚ ਮਾਰ ਕੇ ਬੈਠਦੇ ਆ। ਕਿਸੇ ਵੀ ਮਕਾਨ ਨੂੰ ਦੇਖ ਲਈਏ, ਧਰਤੀ ਨਾਲ ਜੁੜਿਆ ਹੋਇਆ, ਨੀਂਹ ਪੱਕੀ ਕੀਤੀ ਜਾਂਦੀ ਹੈ ਨਾ, ਹੋਰ ਡੂੰਘਾ ਪੱਟ ਲਓ, ਕਿੰਨੀ ਮਨਿਆਦ ਰੱਖਦੇ ਆ।
ਇਸੇ ਤਰ੍ਹਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨਾ ਕਿ ਜਗਿਆਸੂ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਗੁਰੂ ਚਰਨਾਂ ਦੇ ਵਿੱਚ ਜਦੋਂ ਚੱਲ ਕੇ ਆਏ ਆ, ਮੇਰੇ ਸਾਹਿਬ ਨੇ ਆਪਣਾ ਸ਼ੁਭ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਇਹਦੇ ਜੀਵਨ ਨੂੰ, ਇਹਦੀ ਜ਼ਿੰਦਗੀ ਨੂੰ ਸੁਹਾਵਣੀ ਬਣਾਉਣ ਦੇ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਦੇ ਅੰਦਰ ਪ੍ਰੀਤ ਪੈਦਾ ਕਰ ਦਿੱਤੀ ਹੈ ਪਰਮਾਤਮਾ ਦੇ ਪ੍ਰਤੀ। ਤੇ ਜਦੋਂ ਮਹਾਰਾਜ ਦੇ ਨਾਲ ਇਹਦੀ ਕਹਿੰਦੇ ਪ੍ਰੀਤ ਬਣ ਗਈ ਨਾ, ਫਿਰ ਉਦੋਂ ਇੱਕੋ ਹੀ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ, ਦੁਨੀਆ ਦੇ ਵਿੱਚ ਬੜੀਆਂ ਪ੍ਰੀਤਾਂ ਦੇਖੀਆਂ ਨੇ, ਪਰ ਸਤਿਗੁਰੂ ਜੀ ਸੱਚਮੁੱਚ ਉਹ ਤਾਂ ਇਹੋ ਜਿਹੀਆਂ ਸਨ ਵੀ ਲੋਕ ਸਾਰੇ ਆਪਣੇ ਸਵਾਰਥ ਵਾਸਤੇ ਜੁੜੇ ਹੋਏ ਸੀ। ਤੁਹਾਡੇ ਨਾਲ ਪ੍ਰੀਤ ਪਾ ਕੇ ਇਸ ਗੱਲ ਦੀ ਸਮਝ ਆ ਗਈ ਵੀ ਤੁਹਾਨੂੰ ਸਵਾਰਥ ਨਹੀਂ, ਤੁਸੀਂ ਮੇਰਾ ਜੀਵਨ ਸਵਾਰਨਾ ਚਾਹੁੰਦੇ ਹੋ। ਮੈਨੂੰ ਇਸ ਮਨੁੱਖਾ ਜੀਵਨ ਦੀ ਤੁਸੀਂ ਕਦਰ ਕੀਮਤ ਦੱਸਦੇ ਪਏ ਹੋ ਵੀ ਕੀ ਹੈ। ਤੇ ਮੈਂ ਉਹਨਾਂ ਦੁਨੀਆ ਦੇ ਲੋਕਾਂ ਨਾਲੋਂ ਛੱਡ ਕੇ ਜਿਹਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਨਾ ਸਾਚੀ ਪ੍ਰੀਤ, ਜਿਹੜੀ ਸੱਚੀ ਪ੍ਰੀਤ ਸੀ ਨਾ, ਉਹ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਹਮ ਤੁਮ ਸਿਉ ਜੋਰੀ। ਇੱਕ ਸਤਿਗੁਰੂ ਦੀ ਬਾਣੀ ਦਾ ਬਚਨ ਹੋਰ ਪੜ੍ਹਦੇ ਆ ਜਿਹਦੇ ਵਿੱਚ ਮਹਾਰਾਜ ਕਹਿੰਦੇ ਨਾ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਜਗ ਫਾਂਦਿਓ ਕਿਆ ਦਾਰਾ ਕਿਆ ਮੀਤ। ਕਹਿੰਦੇ ਕੀ ਮਿੱਤਰ ਦੋਸਤ ਤੇ ਕੀ ਘਰ ਵਾਲੀ ਇਸਤਰੀ, ਮਹਾਰਾਜ ਕਹਿੰਦੇ ਸਾਰੇ ਹੀ ਆਪਣੇ ਸੁੱਖ ਦੇ ਵਾਸਤੇ ਤੇਰੇ ਨਾਲ ਪ੍ਰੀਤ ਪਾਈ ਬੈਠੇ ਆ। ਭਗਤ ਰਵਿਦਾਸ ਜੀ ਤਾਂ ਇੱਥੋਂ ਤੱਕ ਕਹਿ ਰਹੇ ਆ ਕਿ ਸੱਚੇ ਪਾਤਸ਼ਾਹ ਵੀ ਸੱਚਮੁੱਚ ਤੁਹਾਡੇ ਨਾਲ ਪ੍ਰੀਤ ਨਿਭਾਉਣ ਨੂੰ ਸਤਿਗੁਰੂ ਇਸ ਤਰ੍ਹਾਂ ਹੁਣ ਜੀਵਨ ਬਣ ਗਿਆ। ਮਹਾਰਾਜ ਵੀ ਜੇ ਤਾਂ ਤੁਸੀਂ ਦੀਵੇ ਬਣ ਜਾਓ ਤੇ ਮੈਂ ਬੱਤੀ ਬਣ ਕੇ ਉਹਦੇ ਵਿੱਚ ਬਲ ਜਾਵਾਂ, ਜੇ ਤੁਸੀਂ ਤੀਰਥ ਬਣ ਜਾਓ ਤੇ ਉਸ ਤੀਰਥ ਤੇ ਆਉਣ ਵਾਲਾ ਮੈਂ ਯਾਤਰੀ ਬਣ ਜਾਵਾਂ।
ਕਹਿਣ ਤੋਂ ਭਾਵ ਤਾਂ ਹੀ ਹੈ ਨਾ ਕਿ ਮਹਾਰਾਜ ਜੀ ਵੀ ਜਿਹੜੀ ਮੇਰੀ ਪ੍ਰੀਤ ਆ ਉਹ ਤੁਹਾਡੇ ਨਾਲ ਨਿਭ ਜਾਏ ਕਿਸੇ ਵੀ ਤਰੀਕੇ ਨਾਲ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ ਤੋਰੀ। ਅਵਰ ਹੋਰਾਂ ਨਾਲੋਂ ਤੋੜ ਕੇ ਸਤਿਗੁਰੂ ਤੁਹਾਡੇ ਚਰਨਾਂ ਨਾਲ ਜੋੜ ਲਈ ਆ। ਫਿਰ ਮਹਾਰਾਜ ਸਾਹਿਬ ਜੀ ਨੂੰ ਜਦੋਂ ਬੇਨਤੀ ਕਰਨੀ ਆ ਨਾ, ਪ੍ਰੀਤ ਲਾ ਕੇ ਛੱਡ ਨਾ ਜਾਏ ਬੰਦਾ, ਉੱਥੇ ਬੇਨਤੀ ਕਰੀ ਜਾਵੇ ਵੀ ਸੱਚੇ ਪਾਤਸ਼ਾਹ ਸੰਸਾਰ ਦੇ ਵਿੱਚ ਵਿਚਰਦਿਆਂ ਭੁੱਲਾਂ ਬੜੀਆਂ ਹੋ ਜਾਂਦੀਆਂ ਨੇ, ਭੁੱਲਣਹਾਰ, ਪਰ ਮਹਾਰਾਜ ਜੇ ਤੁਸੀਂ ਲਾਈ ਆ ਨਾ, ਬਸ ਇਹ ਕਿਰਪਾ ਰੱਖਿਓ, ਜੇ ਤੂੰ ਮਿੱਤਰ ਅਸਾਡੜਾ ਇੱਕ ਪੋਰੀ ਨਾ ਵਿਛੋੜ। ਮਹਾਰਾਜ ਵੀ ਇੱਕ ਖਿੰਨ ਵੀ ਆਪਣੇ ਚਰਨਾਂ ਤੋਂ ਦੂਰ ਨਾ ਕਰੀ। ਤੁਹਾਡੇ ਨਾਲੋਂ ਸਤਿਗੁਰੂ ਜੇ ਮੈਂ ਵਿਛੜ ਗਿਆ ਨਾ, ਤੁਸੀਂ ਤਾਂ ਜਾਉ ਲਓਗੇ, ਪਰ ਸਤਿਗੁਰੂ ਮੇਰੀ ਜ਼ਿੰਦਗੀ ਮੇਰੇ ਜੀਵਨ ਦਾ ਅੰਤ ਹੋ ਜਾਏਗਾ, ਮੱਛੀ ਵਾਲੇ ਹਾਲਾਤ ਬਣ ਜਾਂਦੇ ਨੇ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਬਚਨ ਕਰਦੇ ਆ, ਸਤਿਗੁਰੂ ਕਹਿੰਦੇ ਨਾ, ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ। ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਮੇਰੇ ਸਤਿਗੁਰੂ ਨੇ ਮੇਰੀ ਜਿਹੜੀ ਪ੍ਰੀਤ ਸੀ ਉਹ ਬੜਾ ਦਿੱਤੀ ਤੇ ਮੈਨੂੰ ਅਕਾਲ ਪੁਰਖ ਦੇ ਚਰਨਾਂ ਨਾਲ ਜੋੜ ਦਿੱਤਾ ਹੈ। ਤੇ ਜਦੋਂ ਹੁਣ ਉਹਨਾਂ ਦੇ ਚਰਨਾਂ ਨਾਲ ਜੁੜਿਆ ਨਾ, ਨਾਨਕ ਲਹਿਰੀ ਲੱਖ ਸਿਆਣ ਡੁੱਬਣ ਦੇ ਨਾ ਮਾਂ ਪਿਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ, ਲੱਖ ਸਿਆਣ ਕਹਿਣ ਤੋਂ ਭਾਵ ਸਿਆਣ ਕਹਿੰਦੇ ਨੇ ਇੱਥੇ ਸੰਸਾਰ ਦੇ ਵਿੱਚ ਜਿਹੜੀਆਂ ਲਹਿਰਾਂ ਉੱਠਦੀਆਂ ਨੇ ਨਾ, ਆਹ ਸੰਸਾਰ ਸਾਗਰ ਜਿਵੇਂ ਇੱਕ ਸਮੁੰਦਰ ਹੁੰਦਾ ਹੈ, ਸਮੁੰਦਰ ਦੇ ਵਿੱਚ ਕਿੰਨੀਆਂ ਲਹਿਰਾਂ ਪੈਦਾ ਹੁੰਦੀਆਂ ਤੇ ਸਮੁੰਦਰ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਸ਼ਾਂਤ ਕਰਕੇ ਫਿਰ ਰੱਖ ਲੈਂਦਾ। ਆਹ ਸੰਸਾਰ ਸਾਗਰ ਹੈ ਜਿਹੜਾ, ਇਹ ਪ੍ਰਮਾਤਮਾ ਦੀ ਮਾਇਆ ਇਹੋ ਜਿਹੀ ਵਰਤੀ ਹੋਈ ਹੈ, ਇੱਥੇ ਤਰ੍ਹਾਂ ਤਰ੍ਹਾਂ ਦੀਆਂ ਲਹਿਰਾਂ ਪੈਦਾ ਹੁੰਦੀਆਂ ਨੇ ਤੇ ਇਹਨਾਂ ਲਹਿਰਾਂ ਤੋਂ ਜਿਹੜੀਆਂ ਕਾਮ ਕ੍ਰੋਧ ਦੀਆਂ ਲਹਿਰਾਂ ਨੇ, ਝੂਠ, ਨਿੰਦਾ, ਆਲਸ, ਈਰਖਾ, ਹੋਰ ਬੜਾ ਕੁਝ ਅੰਦਰ ਇਹੋ ਜਿਹਾ ਪਿਆ, ਉਹਨਾਂ ਦੀਆਂ ਜਿਹੜੀਆਂ ਲਹਿਰਾਂ ਵਾਰ-ਵਾਰ ਪੈਦਾ ਹੁੰਦੀਆਂ ਨੇ ਨਾ, ਤੇ ਉਹਨਾਂ ਲਹਿਰਾਂ ਦੀ ਲਪੇਟ ਦੇ ਵਿੱਚ ਜਾਂ ਉਹਨਾਂ ਲਹਿਰਾਂ ਦੇ ਵਿੱਚ ਮੈਨੂੰ ਡੁੱਬਣ ਨਹੀਂ ਦੇ ਰਿਹਾ। ਕੌਣ ਨਹੀਂ ਡੁੱਬਣ ਦੇ ਰਿਹਾ ਜੀ? ਮੇਰਾ ਸਤਿਗੁਰੂ।
ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ, ਕਿਉਂਕਿ ਇਹ ਤਾਰਨਹਾਰ ਹੈ ਨਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਪੜ੍ਹਦੇ ਆ ਨਾ, ਮਹਾਰਾਜ ਕਹਿੰਦੇ ਵਾਹਿਗੁਰੂ ਨਾਮ ਜਹਾਜ਼ ਹੈ ਛੜੇ ਸੋਤਰੇ। ਜਿਹੜਾ ਕਹਿਣ ਲੱਗੇ ਸਤਿਗੁਰੂ ਜੀ ਦੇ ਨਾਮ ਰੂਪੀ ਜਹਾਜ਼ ਦੇ ਉੱਪਰ ਜਿਹੜਾ ਸਵਾਰ ਹੋ ਗਿਆ ਨਾ, ਆਪ ਭਵ ਸਾਗਰ ਤੋਂ ਤਰ ਜਾਂਦਾ ਜੀ। ਗੁਰੂ ਅੱਗੇ ਬੇਨਤੀ ਕਰਨੀ ਆ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਭਗਤ ਸਾਹਿਬ ਜੀ ਬਚਨ ਕਰਦੇ ਆ ਕਿ ਹੇ ਪ੍ਰਮਾਤਮਾ, ਲੋਭ ਲਹਿਰ ਅਤ ਨੀਚਰ ਬਾਜੈ, ਕਾਇਆ ਡੂਬੈ ਕੇਸਵਾ। ਤੇ ਮਹਾਰਾਜ ਜੀ ਮੇਰੇ ਤੇ ਆ ਕਿਰਪਾ ਕਰੋ ਸਤਿਗੁਰੂ ਪਾਤਸ਼ਾਹ ਜੀ, ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਸਤਿਗੁਰੂ ਜੀ ਆ ਸੰਸਾਰ ਸਾਗਰ ਤੋਂ ਮੈਨੂੰ ਤਾਰੜਾ ਕਰੋ। ਵਾਰਾਂ ਤੇ ਵਧੀਕ ਇੱਕ ਸਤਿਗੁਰਾਂ ਦਾ ਬਚਨ ਪੜ੍ਹਦੇ ਆ ਨਾ, ਮਹਾਰਾਜ ਕਹਿੰਦੇ ਜੇ ਜ਼ਿੰਦਗੀ ਦਾ ਬੇੜਾ ਡੁੱਬਦਾ ਹੋਏ ਤਾਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਸ ਤਰ੍ਹਾਂ ਬੇਨਤੀ ਕਰਨੀ ਆ, ਸਤਿਗੁਰ ਸਿਉ ਅਲਾਏ ਬੇੜੇ ਡੋਬੜ ਨਾਹੀ ਪਉ। ਮੇਰਾ ਸਤਿਗੁਰੂ ਕਦੇ ਵੀ ਬੇੜਾ ਡੁੱਬਣ ਨਹੀਂ ਦੇਗਾ, ਤਾਰ ਦਿੰਦਾ ਜੀ। ਬੇਨਤੀ ਕਰੇ ਸਤਿਗੁਰਾਂ ਦੇ ਚਰਨਾਂ ਦੇ ਅੰਦਰ। ਮੈਂ ਪਿੱਛੇ ਆਪ ਜੀ ਦੇ ਨਾਲ ਇੱਕ ਸਾਖੀ ਵੀ ਸਾਂਝੀ ਕੀਤੀ ਸੀ, ਚਲੋ ਇੱਥੇ ਇੱਕ ਵਾਰ ਫਿਰ ਆਪ ਜੀ ਨੂੰ ਬੇਨਤੀ ਕਰ ਦੇਵਾਂਗਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਦਿਨ ਨਾ ਭਾਈ ਸੈਦੇ ਮਲਾਹ ਦੀ ਬੇੜੀ ਦੇ ਵਿੱਚ ਸਤਿਗੁਰੂ ਬੈਠੇ ਆ, ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਨਾਲ ਦੇ ਸਿੱਖ ਉਹਦੀ ਬੇੜੀ 'ਚ ਬੈਠ ਗਏ। ਜਦੋਂ ਹੁਣ ਚੱਪੂ ਮਾਰਦਾ ਨਾ, ਮਹਾਰਾਜ ਦੇ ਵੱਲ ਧਿਆਨ ਆ ਉਹਦਾ, ਮੁੱਖ ਸਤਿਗੁਰਾਂ ਵੱਲ ਕੀਤਾ, ਬੇੜੀ ਪਿੱਛੇ ਨੂੰ ਉਧਰ ਨੂੰ ਜਾ ਰਹੀ ਹੈ ਨਾ ਜਿੱਧਰ ਲੈ ਕੇ ਜਾ ਰਹੀ ਹੈ। ਧਿਆਨ ਐਡਾ ਕੁ ਪਰਬਲ ਹੋ ਗਿਆ, ਸੁਰਤ ਇੰਨੀ ਕੁ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਗਈ। ਤੇ ਹੁਣ ਤਾਂ ਚਾਹੀਦਾ ਕੁਝ ਨਹੀਂ ਸੀ ਨਾ, ਜਿਹਨੂੰ ਮਹਾਰਾਜ ਨੇ ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਕਿਹਾ ਨਾ ਕਿ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾ। ਮਹਾਰਾਜ ਸਾਹਿਬ ਜੀ ਦੇ ਚਰਨਾਂ ਨਾਲ ਇਹੋ ਜਿਹੀ ਪ੍ਰੀਤ ਬਣ ਗਈ ਹੈ, ਪਤਾ ਹੀ ਨਹੀਂ ਲੱਗਿਆ ਕਦੋਂ ਪਾਰ ਆ ਗਏ ਨੇ। ਬੇੜੇ ਵਿੱਚੋਂ ਸਾਰੇ ਸਿੱਖ ਉਤਰ ਆਏ, ਸਤਿਗੁਰੂ ਜੀ ਵੀ ਉਤਰੇ ਆ, ਸੈਦਾ ਮਲਾਹ ਵੀ ਆ ਗਿਆ। ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ। ਸਤਿਗੁਰੂ ਪੁੱਛਦੇ ਆ ਕਿੰਨੀ ਮਜ਼ਦੂਰੀ ਹੋ ਗਈ ਤੇਰੀ? ਤੇ ਉਹਨੇ ਹੱਥ ਜੋੜ ਬੇਨਤੀ ਕੀਤੀ, ਕਹਿਣ ਲੱਗੇ ਸੱਚੇ ਪਾਤਸ਼ਾਹ ਜੀ ਵੀ ਸਾਡਾ ਇਹ ਨਾ ਇੱਥੋਂ ਦਾ ਸਤਿਗੁਰੂ ਪਾਤਸ਼ਾਹ ਜੀ ਇਹ ਅਸੂਲ ਰਿਹਾ ਹੈਗਾ ਵੀ ਇੱਕ ਮਲਾਹ ਦੂਜੇ ਮਲਾਹ ਤੋਂ ਪੈ ਮਜ਼ਦੂਰੀ ਨਹੀਂ ਜੇ ਲੈਂਦਾ।
ਇੱਕ ਮਲਾਹ ਦੂਸਰੇ ਮਲਾਹ ਤੋਂ ਮਜ਼ਦੂਰੀ ਨਹੀਂ ਲੈਂਦਾ। ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ ਹੈ ਕਿ ਇਹ ਤੇ ਕਲਾ ਵਰਤ ਚੁੱਕੀ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਕਹਿੰਦੇ ਵੀ ਨਹੀਂ, ਇਹਨੂੰ ਮਜ਼ਦੂਰੀ ਦਿਓ। ਮਹਾਰਾਜ ਜੀ ਇਹ ਮਜ਼ਦੂਰੀ ਨਹੀਂ ਲੈਣੀ। ਮਹਾਰਾਜ ਕਹਿੰਦੇ ਵੀ ਹੋਰ ਮੰਗੋ, ਕੀ ਮੰਗਦੇ ਹੋ? ਸਤਿਗੁਰੂ ਜੀ ਪਹਿਲਾਂ ਨਹੀਂ ਸੀ ਪਤਾ, ਪਰ ਅੱਜ ਸਤਿਗੁਰੂ ਜੀ ਪਤਾ ਲੱਗ ਗਿਆ, ਕਿਉਂਕਿ ਸਮਝ ਗਿਆ ਨਾ ਸਾਰੀ ਗੱਲ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਸਾਰ ਜਗਤ ਨੂੰ ਤਾਰਨ ਵਾਸਤੇ ਆਏ ਹੋਏ ਨੇ। ਇੱਕੋ ਬੇਨਤੀ ਕੀਤੀ, ਪਾਤਸ਼ਾਹ ਮੈਂ ਤਾਂ ਸਿਰਫ ਆ ਜਿਹੜਾ ਪਾਣੀ ਸੀ ਸਤਿਗੁਰੂ ਇਹ ਪਰਲੇ ਕੰਢੇ ਤੋਂ ਉਰਲੇ ਕੰਢੇ ਤੱਕ ਤੁਹਾਨੂੰ ਲੈ ਆਇਆ, ਇੱਥੋਂ ਪਾਰ ਕਰ ਦਿੱਤਾ, ਬੇੜੀ ਦੇ ਵਿੱਚ ਬਿਠਾ ਕੇ, ਮੇਰੇ ਵਿੱਚ ਸਿਰਫ ਇੰਨੀ ਕੁ ਸਮਰੱਥਾ ਹੈ। ਪਰ ਸਤਿਗੁਰੂ ਜੀ ਤੁਸੀਂ ਮੇਰੇ ਘਾਟ ਤੇ ਆਏ, ਮੈਂ ਇਸ ਘਾਟ ਤੇ ਤੁਹਾਨੂੰ ਇੱਧਰਲੇ ਬੰਨੇ ਲੈ ਆਇਆ। ਜਿਸ ਦਿਨ ਸਤਿਗੁਰੂ ਜਿਸ ਆ ਸੰਸਾਰ ਸਾਗਰ ਦੇ ਘਾਟ ਦੇ ਉੱਤੇ ਤੁਸੀਂ ਖੜੇ ਹੋ, ਜਿਸ ਦਿਨ ਮੈਂ ਸਤਿਗੁਰੂ ਜੀ ਸਰੀਰ ਛੱਡ ਕੇ ਇਸ ਘਾਟ ਤੋਂ ਜਾਣ ਲੱਗਾ ਨਾ, ਤੇ ਕਿਰਪਾ ਕਰਿਓ ਮੈਨੂੰ ਆ ਸੰਸਾਰ ਸਾਗਰ ਤੋਂ ਮੈਨੂੰ ਪਾਰ ਕਰ ਦੇਣਾ, ਮੈਂ ਡੁੱਬ ਨਾ ਜਾਵਾਂ ਇੱਥੇ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਲਾ ਵਰਤਾਈ ਜੀ। ਇੱਕ ਵਿਦਵਾਨ ਨੇ ਬਹੁਤ ਸੁੰਦਰ ਬਚਨ ਕਹੇ ਆ, ਉਹ ਆਪ ਦੀ ਬੋਲੀ ਦੇ ਵਿੱਚ ਇੱਕ ਜਿਹੜਾ ਸ਼ਬਦ ਆਪਾਂ ਵਾਰ-ਵਾਰ ਇੱਥੇ ਸਤਿਗੁਰੂ ਪਾਤਸ਼ਾਹ ਦੇ ਪਿਆਰਿਆਂ ਨੇ ਜਿਹੜਾ ਕਿਹਾ ਨਾ, ਭਾਈ ਸੈਦਾ ਮਲਾਹ ਕਹਿੰਦਾ ਹੈ, ਮਹਾਰਾਜ ਥਾਰੀ ਅਰ ਮਾਰੀ ਕੋਈ ਜਾਤ ਨਾ ਨਿਆਰੀ ਨਾਥ। ਥਾਰੀ ਮਾਰੀ ਦਾ ਅਰਥ ਹੁੰਦਾ ਤੁਹਾਡੀ ਤੇ ਮੇਰੀ ਕੋਈ ਵੀ ਨਿਆਰੀ ਜਾਤ ਨਹੀਂ ਗੀ, ਵੱਖਰੀ ਨਹੀਂ। ਮੇਰਾ ਕੰਮ ਆ ਸਤਿਗੁਰੂ ਆ ਘਾਟ ਤੋਂ ਇੱਕ ਦੂਸਰੇ ਨੂੰ ਪਾਰ ਲਾਉਣਾ, ਮਲਾਹ ਦਾ ਕੰਮ ਮੈਂ ਕਰਦਾ ਤੇ ਤੁਸੀਂ ਸੰਸਾਰ ਸਾਗਰ ਤੋਂ ਸਭ ਨੂੰ ਤਾਰਦੇ ਹੋ, ਤੁਸੀਂ ਵੀ ਮਲਾਹ ਹੋ ਤਾਰਨ ਵਾਲੇ। ਥਾਰੀ ਅਰ ਮਾਰੀ ਕੋਈ ਜਾਤ ਨਾ ਨਿਆਰੀ ਨਾਥ, ਖੇਵਟੀ ਕੈ ਕਰਮ ਹੋਏ ਨੀਕੇ ਕਰ ਵਿਚਾਰੀਐ। ਸਤਿਗੁਰੂ ਜੀ ਇਹ ਮੇਰੇ ਕਾਰਜ ਨੂੰ ਸਤਿਗੁਰੂ ਕਿਰਤ ਦੇ ਕਾਰਜ ਨੂੰ ਚੰਗਾ ਕਰਕੇ ਵਿਚਾਰ ਲੈਣਾ। ਹਾਂ ਮਹਾਰਾਜ ਸਾਹਿਬ ਜੀਓ, ਮਾਰੇ ਘਾਟ ਆਏ ਤੋਹੇ ਪਾਰ ਜਾ ਜਾਏ ਉਤਾਰਾ ਨਾਥਾ। ਸਤਿਗੁਰੂ ਤੁਸੀਂ ਮੇਰੇ ਘਾਟ ਤੇ ਆਏ, ਬੇੜੀ 'ਚ ਬੈਠ ਕੇ ਤੁਹਾਨੂੰ ਪਾਰ ਕਰ ਦਿੱਤਾ। ਥਾਰੇ ਘਾਟ ਆਓ ਮੋਹਿ ਪਾਰ ਜਾਓ ਤਾਰੀਏ, ਜਿਸ ਦਿਨ ਮੈਂ ਤੁਹਾਡੇ ਘਾਟ ਤੇ ਆਵਾਂ ਸਤਿਗੁਰੂ ਮੈਨੂੰ ਵੀ ਪਾਰ ਕਰ ਦੇਣਾ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਏਡੀਆਂ ਰਹਿਮਤਾਂ ਵਰਤਾਈਆਂ, ਜਿਹੜੀ ਨਾਮ ਦੀ ਦਾਤ ਸਤਿਗੁਰੂ ਪਾਤਸ਼ਾਹ ਜੀ ਨੇ ਭਾਈ ਸੈਦੇ ਮਲਾਹ ਨੂੰ ਬਖਸ਼ ਦਿੱਤੀ ਨਾ, ਤੇ ਮੇਰੇ ਸਾਹਿਬ ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਨਾਮ ਲੈ ਕੇ ਭਵ ਸਾਗਰ ਤੋਂ ਭਾਈ ਸੈਦਾ ਕੱਲਾ ਆਪ ਹੀ ਨਹੀਂ ਤਰਿਆ, ਜਿੰਨੇ ਸੰਬੰਧ ਰੱਖਣ ਵਾਲੇ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਦੇ ਸਾਰੇ ਹੀ ਤਰ ਗਏ ਆ।
ਕਿਉਂਕਿ ਤਾਰਨ ਵਾਲਾ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਆ। ਸਤਿਗੁਰੂ ਪਾਤਸ਼ਾਹ ਜੀ ਦਾ ਪਵਨ ਬਚਨ ਆਪ ਨਾਲ ਸਾਂਝਾ ਕਰ ਰਿਹਾ ਸਾਂ। ਮਹਾਰਾਜ ਕਹਿੰਦੇ, ਨਾਨਕ ਲਹਿਰੀ ਲੱਖ ਸਿਆਣ ਡੁੱਬਣ ਦੇ ਨਾ ਮਾਂ ਤੇਰੀ। ਮੇਰੇ ਸਤਿਗੁਰੂ ਦਾ ਨਾਮ ਡੁੱਬਣ ਨਹੀਂ ਜੇ ਦਿੰਦਾ। ਇਹਨੂੰ ਕੋਈ ਵੀ ਜਪ ਲੈ, ਜਿਉਂ-ਜਿਉਂ ਜਪਦੇ ਜਾਵਾਂਗੇ ਨਾ, ਇਹ ਭਵ ਸਾਗਰ ਸੰਸਾਰ ਤੋਂ ਤਾਰਨ ਵਾਲਾ ਸਤਿਗੁਰਾਂ ਦਾ ਸ੍ਰੇਸ਼ਟ ਨਾਮ ਹੈ। ਆਓ, ਆਪ ਜੀ ਨੇ ਕੱਲ ਸਰਵਣ ਕੀਤਾ ਸੀ ਲੜੀਵਾਰ ਇਤਿਹਾਸ ਦੀ ਕਥਾ ਅੰਦਰ ਕਿ ਇਧਰੋਂ ਚੰਦੂ ਬੈਠਾ ਹੋਇਆ ਇਹ ਸੋਚਦਾ ਪਿਆ ਕਿ ਮੇਰੀ ਪੁੱਤਰੀ ਦੇ ਵਿਆਹ ਨੂੰ ਜਵਾਬ ਦੇ ਕੇ ਉਹਨਾਂ ਆਪ ਦੂਸਰੇ ਪਾਸੇ ਆਪਣੇ ਪੁੱਤਰ ਨੂੰ ਵਿਆਹ ਦਿੱਤਾ, ਇੰਨੀਆਂ ਖੁਸ਼ੀਆਂ ਮਨਾਈਆਂ ਗਈਆਂ, ਮੇਰਾ ਡਰ ਭਉ ਕੋਈ ਨਹੀਂ ਜੇ ਮੰਨਿਆ। ਇਸ ਗੱਲ ਦਾ ਪਤਾ ਲੱਗਿਆ ਕਿ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਬਾਬਾ ਪਿਰਥੀ ਚੰਦ ਇਹ ਮਾਲਵੇ ਦੀ ਧਰਤੀ ਤੇ ਕੋਠੇ ਨਗਰ ਦੇ ਵਿੱਚ ਰਹਿੰਦੇ ਆ। ਤੇ ਚੰਦੂ ਕਹਿੰਦਾ ਕਿਉਂ ਨਾ ਹੋਵੇ ਵੀ ਇਹਨੂੰ ਡਰਾਵਾ ਦਿੱਤਾ ਜਾਏ, ਵੀ ਇਹਨੂੰ ਪਟਾ ਤਾਂ ਮੈਂ ਹੀ ਲਿਖ ਕੇ ਦਿੱਤਾ ਸੀ ਨਾ, ਵੀ ਜੇ ਇਹਨੇ ਮੇਰੀ ਗੱਲ ਨਾ ਮੰਨੀ, ਮੇਰਾ ਸਾਥ ਨਾ ਦਿੱਤਾ, ਤਾਂ ਸਭ ਕੁਝ ਜਿੰਨਾ ਘਰ ਘਾਟ ਉਜਾੜ ਦੇਵਾਂਗਾ, ਸਭ ਕੁਝ ਖਤਮ ਹੋ ਜਾਣਾ ਹੈ। ਵੀ ਜੇ ਮੇਰਾ ਘਰ ਨਹੀਂ, ਮੇਰੇ ਬੱਚੀ ਦਾ, ਮੇਰੀ ਧੀ ਦਾ ਘਰ ਨਹੀਂ ਵਸ ਸਕਿਆ, ਤੇ ਫਿਰ ਇਹਨਾਂ ਨੂੰ ਕਿਉਂ ਵਸਣ ਦੇਈਏ। ਤੇ ਮੈਂ ਇੱਥੇ ਇੱਕ ਬੇਨਤੀ ਕਰਾਂ, ਦੇਖੋ ਇੱਕ ਬੁੱਲੇ ਸ਼ਾਹ ਨੇ ਇੱਕ ਗੱਲ ਕਹੀ ਸੀ, ਉਹ ਕਹਿਣ ਲੱਗੇ ਨਾ, ਬੁੱਲਿਆ ਸੁਖੀ ਵਸਦਿਆਂ ਨੂੰ ਉਜਾੜ ਕੇ ਕਿੱਥੋਂ ਸੁੱਖ ਦੀ ਨੀਂਦ ਸੌਣਗੇ ਉਹ। ਕੋਈ ਵੀ ਕਿਸੇ ਸੌਖੇ ਵਸਦੇ ਹੋਏ ਨੂੰ ਜਿਹੜਾ ਬੰਦਾ ਉਜਾੜਨਾ ਚਾਹੇ ਨਾ, ਉਹ ਕਦੇ ਵੀ ਸੁੱਖ ਦੀ ਨੀਂਦ ਨਹੀਂ ਜੇ ਸੌਂ ਸਕਦਾਗਾ। ਇੱਥੇ ਉਹਨੇ ਸਾਰਾ ਕੁਝ ਘਾੜਤਾਂ ਘੜਦੇ ਪਏ ਆ, ਇਤਿਹਾਸ ਦੇ ਪੰਨੇ ਕੀ ਕਹਿ ਰਹੇ ਆ, ਕਵੀ ਸੰਤੋਖ ਸਿੰਘ ਜੀ ਨੇ ਜੋ ਲਿਖਿਆ, ਆਓ ਭਾਵਨਾ ਸਹਿਤ ਸਰਵਣ ਕਰੀਏ। ਆਪ ਜਿਤਨੇ ਵੀ ਸਤਿਗੁਰਾਂ ਦੀ ਹਜ਼ੂਰੀ ਅੰਦਰ ਸੰਗਤ ਰੂਪ ਦੇ ਵਿੱਚ ਜੁੜ ਬੈਠੇ ਹੋ, ਸਾਰੀ ਹੀ ਸੰਗਤ ਇੱਕ ਵਾਰ ਰਸਨਾ ਪਵਿੱਤਰ ਕਰੋ, ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਨੁਜ ਆਪਣੇ ਕੋ ਸਮਝਾਵੈ, ਨਾਹੀ ਤਾ ਕੋਠਾ ਗ੍ਰਾਮ ਛਿਨਾਵੈ।
ਇੱਥੇ ਫਿਰ ਹੁਣ ਇਹ ਗੱਲ ਕਹਿ ਰਿਹਾ ਚੰਦੂ ਵੀ ਆਪਣੇ ਛੋਟੇ ਭਰਾ ਨੂੰ ਸਮਝਾ, ਨਹੀਂ ਤਾਂ ਕਹਿੰਦੇ ਵੀ ਆ ਤੈਨੂੰ ਜਿਹੜਾ ਕੋਠਾ ਪਿੰਡ ਅਸੀਂ ਲਿਖ ਕੇ ਦਿੱਤਾ ਇਹ ਸਾਰਾ ਤੇਰੇ ਤੋਂ ਖੋਹ ਲਵਾਂਗੇ।
ਦਿਓ ਬਿਗਾਰ ਕਾਰ ਮੈਂ ਸਾਰੋ, ਸਹਿਤ ਕੁਟੰਬ ਗਹੂੰ ਦੁਖ ਭਾਰੋ।
ਕਹਿੰਦੇ ਵੀ ਸਾਰਾ ਕੁਝ ਜਿਹੜਾ ਹੈ ਤੇਰਾ ਪਰਿਵਾਰ ਹੈ ਨਾ ਜਿਹੜਾ, ਇਹ ਸਾਰੇ ਦਾ ਸਾਰਾ ਕਹਿੰਦੇ ਵੀ ਖਤਮ ਕਰ ਦੇਣਾ ਹੈ, ਕਾਰੋਬਾਰ ਸਾਰਾ ਵਿਗੜ ਜਾਏਗਾ, ਕੋਈ ਵੀ ਤੁਹਾਡੇ ਉੱਤੇ ਸੰਸਾਰ ਦੇ ਉੱਤੇ ਤੁਹਾਡੇ ਵਿੱਚੋਂ ਕੋਈ ਵੀ ਨਹੀਂ ਬਚੇਗਾ।
ਨਿਰਭੈ ਕੀਨ ਅਨਾਦਰ ਮੋਰਾ, ਕਹਿ ਸੋ ਕਠੋਰ ਵਿਪਰ ਕੋ ਮੋਰਾ।
ਡਰ ਰਹਿਤ ਹੋ ਕੇ ਮੇਰਾ ਅਨਾਦਰ ਕੀਤਾ, ਮੇਰੀ ਗੱਲ ਨੂੰ ਮੰਨਿਆ ਨਹੀਂ। ਮੈਂ ਬ੍ਰਾਹਮਣਾਂ ਨੂੰ ਕਹਿੰਦੇ ਵੀ ਭੇਜਿਆ ਸੀ, ਬ੍ਰਾਹਮਣਾਂ ਨੇ ਵੀ ਬੜੇ ਇਹੋ ਜਿਹੇ ਮੇਰੇ ਵੱਲੋਂ ਕਹੇ ਹੋਏ ਸ਼ਬਦ ਵੀ ਉੱਥੇ ਜਾ ਕੇ ਵਰਤੇ, ਪਰ ਕਹਿੰਦੇ ਉਹਨਾਂ ਨੇ ਬ੍ਰਾਹਮਣਾਂ ਨੂੰ ਵੀ ਵਾਪਸ ਮੋੜਿਆ, ਮੇਰੀ ਬੱਚੀ ਦਾ ਰਿਸ਼ਤਾ ਵਾਪਸ ਮੋੜ ਦਿੱਤਾ ਹੈ।
ਲਿਖੀ ਪੱਤਰਕਾ ਆਪਣੋ ਜੋਰਾ, ਅਬ ਲਗ ਕਹੂੰ ਹਾਥ ਮੈਂ ਜੋਰਾ।
ਹੁਣ ਆਪਣੀ ਤਾਕਤ ਦਾ ਇਸਤੇਮਾਲ ਕਰਕੇ, ਜਿਹੜੀ ਹੁਣ ਐਡੀ ਤਾਕਤ ਆ ਨਾ, ਮੈਂ ਕਈ ਵਾਰ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ, ਦੇਖੋ ਬੰਦੇ ਦੇ ਹੱਥ ਤਾਕਤ ਆ ਜਾਣੀ ਉਹ ਕੋਈ ਵੱਡੀ ਗੱਲ ਨਹੀਂ ਹੋਇਆ ਕਰਦੀ ਗੀ। ਰੱਬ ਪਰਮਾਤਮਾ ਪਰਮੇਸ਼ਰ ਤਾਕਤ ਬਖਸ਼ ਦਿੰਦਾ ਹੈ, ਪਰ ਉਹ ਤਾਕਤ ਬਖਸ਼ ਕਰਕੇ ਇਹਨਾਂ ਕੁ ਸਤਿਗੁਰੂ ਜੀ ਦੇਖਦੇ ਆ ਵੀ ਇਸ ਚੀਜ਼ ਨੂੰ, ਇਸ ਤਾਕਤ ਨੂੰ ਸਾਂਭ ਲਏਗਾ ਜਾਂ ਨਹੀਂ, ਕੋਈ ਨੁਕਸਾਨ ਤਾਂ ਨਹੀਂ ਕਰਦਾ। ਕਈ ਵਾਰ ਬੰਦੇ ਤਾਕਤ ਰੱਖ ਕੇ ਦੂਜਿਆਂ ਦਾ ਨੁਕਸਾਨ ਕਰਨ ਲੱਗ ਜਾਣ ਤੇ ਰੱਬ ਨੂੰ ਭਾਉਂਦਾ ਨਹੀਂ ਹੁੰਦਾ ਗਾ। ਹਰਨਾਕਸ਼ ਕੋਲੇ ਤਾਕਤ ਦੀ ਕਮੀ ਨਹੀਂ ਸੀ, ਪਰ ਬੰਦਗੀ ਕਰਨ ਵਾਲਿਆਂ ਦੇ ਉੱਤੇ ਨਾ ਜ਼ੁਲਮ ਕਰਨ ਲੱਗ ਪਿਆ ਤੇ ਰੱਬ ਪਰਮਾਤਮਾ ਨੇ ਪੱਟਾਂ ਤੇ ਰੱਖ ਕੇ ਨੌਹਾਂ ਦੇ ਨਾਲ ਵਿਚਾਲੋਂ ਪਾੜ ਦਿੱਤਾ। ਅੰਤ ਹੋ ਗਿਆ ਨਾ ਸਰੀਰ ਦਾ। ਤਾਕਤ ਦਾ ਕੋਈ ਵੀ ਗਲਤ ਇਸਤੇਮਾਲ ਕਰੇ, ਕਿਉਂਕਿ ਰੱਬ ਪਰਮਾਤਮਾ ਦੀ ਦਿੱਤੀ ਹੋਈ ਬਖਸ਼ਿਸ਼ ਆ, ਉਹਦਾ ਤਾਂ ਫਲ ਜ਼ਰੂਰ ਮਿਲੇਗਾ। ਦੇਖੋ ਆਈ ਗੱਲ ਅੰਦਰ ਕਹਿਣ ਲੱਗੇ ਇੱਕ ਨਿੱਕੀ ਜਿਹੀ ਚੰਗਿਆੜੀ ਸੀ, ਐਡਾ ਵੱਡਾ ਭਾਂਬੜ ਬਣ ਗਈ। ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਵਾਲਾ ਚੰਦੂ ਹੈ ਇਹ, ਕਿਉਂਕਿ ਸਾਥ ਬਾਕੀਆਂ ਨੇ ਵੀ ਦਿੱਤਾ। ਅੱਗੇ ਜਾ ਕੇ ਆਪਾਂ ਸਾਰਿਆਂ ਦੀ ਵਾਰਤਾਲਾਪ ਸਾਂਝੀ ਕਰਾਂਗੇ। ਹੁਣ ਇਹਨੇ ਚਿੱਠੀ ਦੇ ਵਿੱਚ ਆਪਣਾ ਜਿਹੜਾ ਜ਼ੋਰ ਦਿਖਾਇਆ ਜੀ ਕਿ ਮੈਂ ਬਾਦਸ਼ਾਹ ਦੇ ਕਿੰਨਾ ਕੁ ਨੇੜੇ ਆ, ਮੇਰਾ ਹੁਕਮ ਕਿੰਨਾ ਕੁ ਲੋਕਾਂ ਦੇ ਵਿੱਚ ਚੱਲਦਾ ਹੈ, ਉਹ ਸਾਰੇ ਦਾ ਸਾਰਾ ਇਹਨੇ ਚਿੱਠੀ ਦੇ ਵਿੱਚ ਕਹਿੰਦੇ ਵੀ ਲਿਖਿਆ। ਹੁਣ ਤੱਕ ਕਹਿੰਦੇ ਮੈਂ ਹੱਥ ਜੋੜ ਕੇ ਸਿਰ ਨਵਾ ਕੇ ਬੇਨਤੀਆਂ ਕਰਦਾ ਰਿਹਾ, ਪਰ ਹੁਣ ਕਹਿੰਦੇ ਹੱਥ ਜੋੜਨ ਦਾ ਸਮਾਂ ਚਲਾ ਗਿਆ ਹੈ।
ਨਾਤਾ ਮੋਰ ਸੁਤਾ ਨਹਿ ਮੋਰ, ਯਾਂ ਤੇ ਕਹਉ ਨਿਹੋਰ ਨਿਹੋਰ।
ਕਹਿੰਦੇ ਵੀ ਨਿਰਭੈ ਹੋ ਕੇ ਇਹੋ ਜਿਹਾ ਅਨਾਦਰ ਕੀਤਾ, ਮੇਰੀ ਪੁੱਤਰੀ ਦਾ ਰਿਸ਼ਤਾ ਮੋੜ ਦਿੱਤਾ। ਤੇ ਇਸ ਕਰਕੇ ਕਹਿੰਦੇ ਵੀ ਅਸੀਂ ਬੇਨਤੀ ਕਰਦੇ ਰਹੇ ਵੀ ਜੀ ਚਲੋ ਕੋਈ ਗੱਲ ਨਹੀਂ, ਵੀ ਤੁਸੀਂ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਉਹਦੀ ਖਿਮਾ ਕਰੋ, ਵੀ ਸਾਨੂੰ ਦੁਬਾਰਾ ਫਿਰ ਮੌਕਾ ਦਿੱਤਾ ਜਾਏ ਕੋਈ।
ਨਾਤਾ ਮੋਰ ਸੁਤਾ ਨਹਿ ਮੋਰ, ਯਾ ਤੇ ਕਹਉ ਨਿਹੋਰ ਨਿਹੋਰ।
ਮੇਰੀ ਪੁੱਤਰੀ ਦਾ ਰਿਸ਼ਤਾ ਨਾ।